ਸਾਦੇ ਮੌਸਮ ਜੀ ਵੀ ਇਥੇ ਪਖ ਲੈਂਡ ਵਾਸਤੇ ਆਏ ਨੇ ਅ ਅੱਜ ਜ਼ੋਨ ਡੀ ਵਿਖੇ ਭਾਜਪੀ ਕੌਂਸਲਰਸ ਵੱਲੋਂ ਟਾਈਮ ਲਿੱਤਾ ਗਿਆ ਸੀ ਵੀ ਉਹਨਾਂ ਨੇ ਆਪਣੀਆਂ ਕੁਝ ਮੁਸ਼ਕਿਲਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਔਰ ਉਹਨਾਂ ਨੂੰ 10 ਵਜੇ ਦਾ ਟਾਈਮ ਦਿੱਤਾ ਗਿਆ ਸੀ ਔਰ ਬਕਾਇਦਾ ਮੈਂ ਸਪੈਸ਼ਲੀ ਉਹਨਾਂ ਨੂੰ ਮਿਲਣ ਵਾਸਤੇ ਉੱਥੇ ਪਹੁੰਚੀ ਸੀ ਔਰ ਬੜੀ ਅچھے ਤਰੀਕੇ ਦੇ ਨਾਲ ਉਹਨਾਂ ਦੀ ਜਿੰਨੀਆਂ ਦਿੱਕਤਾਂ ਸੀ ਸੁਣੀਆਂ ਜਾ ਰਹੀਆਂ ਨੇ ਤੁਸੀਂ ਕੱਲੀ-ਕੱਲੀ ਵੀਡੀਓ ਮੇਰੇ ਤੋਂ ਲੈ ਸਕਦੇ ਹੋ ਜੀ ਜਿਹੜੀ ਉਹਨਾਂ ਨਾਲ ਗੱਲਬਾਤ ਹੋ ਰਹੀ ਆ ਔਰ ਕਿਸ ਤਰੀਕੇ ਨਾਲ ਉਹਨਾਂ ਦੀ ਕੱਲੀ-ਕੱਲੀ ਗੱਲ ਸੁਣ ਕੇ ਕੋਸ਼ਿਸ਼ ਕੀਤੀ ਗਈ ਵੀ ਉਹਨੂੰ ਨਾਲ ਦੀ ਨਾਲ ਮੌਕੇ ਤੇ ਹੱਲ ਕੀਤਾ ਜਾਵੇ ਨਾਲ ਦੀ ਨਾਲ ਅਫਸਰ ਸਹਿਬਾਨਾਂ ਨੂੰ ਕਾਲ ਕਰਕੇ ਡਾਇਰੀ 'ਚ ਨੋਟ ਡਾਊਨ ਕਰਕੇ ਉਹਨੂੰ ਪ੍ਰੋਪਰਲੀ ਲਿਖਿਆ ਗਿਆ ਤੇ ਸ਼ਾਇਦ ਇਹ ਮਾਨੀ ਬਣਾ ਕੇ ਆਉਂਦੇ ਨੇ ਪਹਿਲਾਂ ਤੋਂ ਹੀ ਵੀ ਅਸੀਂ ਸਿਰਫ ਹੰਗਾਮਾ ਕਰਨਾ ਸਿਰਫ ਹਾਈਲਾਈਟ ਹੋਣਾ ਜਦੋਂ ਇਹਨਾਂ ਨੇ ਦੇਖਿਆ ਕਿ ਵੀ ਬਹੁਤ ਅੱਛੇ ਤਰੀਕੇ ਦੇ ਨਾਲ ਸਾਡੀ ਹਰ ਸਮੱਸਿਆ ਸੁਣੀ ਗਈ ਹੈ ਹਰ ਚੀਜ਼ ਦਾ ਮੈਮ ਨੇ ਔਨ ਦੀ ਸਪਾਟ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਹੈ ਔਰ ਬੜੇ ਆਰਾਮ ਦੇ ਨਾਲ ਸਲੀਕੇ ਨਾਲ ਬੈਠ ਕੇ ਉਹਨਾਂ ਨਾਲ ਗੱਲਬਾਤ ਹੋਈ ਹੈ ਵੀ ਆਪਾਂ ਤੁਹਾਡੀਆਂ ਜਿਹੜੀਆਂ ਵੀ ਦਿੱਕਤਾਂ ਨੇ ਬੈਠ ਕੇ ਉਹਦਾ ਹੱਲ ਕਰਤਾ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੋਈ ਕੁਝ ਨਹੀਂ ਹੋਇਆ ਉਤੋਂ ਉਹਨਾਂ ਦੇ ਵਿੱਚੋਂ ਇੱਕ ਦੋ ਕਾਉਂਸਲਰ ਸੀ ਜਿਹੜੇ ਗੱਲ ਕਰਦੇ ਕਰਦੇ ਬਹੁਤ ਜ਼ਿਆਦਾ ਹਾਈਪਰ ਹੋ ਗਏ ਇੱਕਦਮ ਖੜੇ ਹੋ ਕੇ ਬਹੁਤ ਬਦਤਮੀਜ਼ੀ ਦੇ ਨਾਲ ਉਹਨਾਂ ਨੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਔਰ ਉਹਨਾਂ ਦੇ ਆਪਣੇ ਕਾਉਂਸਲਰ ਹੀ ਉਹਨਾਂ ਨੂੰ ਚੁੱਪ ਕਰਵਾਉਣ ਲੱਗੇ ਵੀ ਜਦੋਂ ਮੈਮ ਗੱਲ ਕਰ ਰਹੇ ਨੇ ਆਰਾਮ ਨਾਲ ਗੱਲ ਹੋ ਰਹੀ ਹੈ ਤਾਂ ਤੂੰ ਹੀ ਚੁੱਪ ਕਰਕੇ ਬੈਠ ਕੇ ਗੱਲ ਕਰ ਉਹ ਇਹ ਗੱਲ ਨਹੀਂ ਬੰਦੀ ਵੀ ਆਪਾਂ ਉੱਚੀ ਉੱਚੀ ਬੋਲੀਏ ਰੌਲਾ ਰੱਪਾ ਸੁਣ ਕੇ ਸਿਕਿਉਰਿਟੀ ਬਾਹਰ ਬੈਠੀ ਹੋਈ ਸੀ ਆਰਾਮ ਨਾਲ ਉਹ ਜਸਟ ਉਹਨਾਂ ਨੇ ਅੰਦਰ ਐਂਟਰ ਕੀਤਾ ਔਰ ਐਂਟਰ ਕਰਕੇ ਉਹਨਾਂ ਨੇ ਕਿਸੇ ਨੂੰ ਵੀ ਕੁਝ ਨਹੀਂ ਕੀਤਾ ਬਕਾਇਦਾ ਇਹ ਗੱਲ ਵੀਡੀਓ ਚ ਵੀ ਆਈ ਹੋਈ ਹੈ ਲਵਜ਼ ਉਹਨਾਂ ਲੋਏ ਬੋਲੇ ਗਏ ਨੇ ਵੀ ਕੀ ਗੱਲ ਤੁਸੀਂ ਪੁਲਿਸ ਵਾਲੇ ਅੰਦਰ ਬੁਲਾ ਕੇ ਸਾਨੂੰ ਡਰਾਣਾ ਧਮਕਾਣਾ ਚਾਹੁੰਦੇ ਹੋ ਹਾਲਾਂਕਿ ਤੁਸੀਂ ਸਾਰੇ ਸਮਝਦਾਰ ਹੋ ਵੀਰ ਹੋ ਜੇ ਸਿਕਿਉਰਟੀ ਨਾਲਾ ਤਾਂ ਕਿਤੇ ਵੀ ਕੋਈ ਰੌਲਾ ਪੈਂਦਾ ਉਹਨਾਂ ਦੀ ਕੀ ਜ਼ਿੰਮੇਵਾਰੀ ਹੈ ਮੈਨੂੰ ਸ਼ਾਇਦ ਦੱਸਣ ਦੀ ਜ਼ਰੂਰਤ ਨਹੀਂ ਹੈ ਸਿਰਫ ਇੰਨੀ ਕੁ ਗੱਲ ਹੋਈ ਔਰ ਉਹਨਾਂ ਨੂੰ ਇਥੇ ਇਹ ਲੱਗਿਆ ਵੀ ਹੁਣ ਅਸੀਂ ਮੁੱਦਾ ਚੱਕ ਲਈਏ ਨਾ ਕਿਸੇ ਡਿਵੈਲਪਮੈਂਟ ਦੇ ਕਾਰਜ ਨੂੰ ਲੈ ਕੇ ਨਾ ਲੁਧਿਆਣਾ ਸ਼ਹਿਰ ਦੇ ਡਾ ਵਿਲਪਮੈਂਟ ਨੂੰ ਲੈ ਕੇ ਨਾ ਕਿਸੇ ਮੁਸ਼ਕਲ ਨੂੰ ਹੱਲ ਕਰਨ ਦੇ ਉੱਤੇ ਲੈ ਕੇ ਕੋਈ ਕਿਸੇ ਤਰੀਕੇ ਦੀ ਗੱਲ ਨਹੀਂ ਹੋਈ ਔਰ ਸਿਰਫ ਔਰ ਸਿਰਫ ਹਾਈਲਾਈਟ ਕਰਨ ਵਾਸਤੇ ਇਹ ਬੇਤੁਕੀਆਂ ਗੱਲਾਂ ਜਿਹੜੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਔਰ ਉੱਥੇ ਬੈਠ ਕੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਤਰਨਾ ਲਗਾਇਆ ਮੈਡਮ ਜਿੱਤ ਵੀਡੀਓ ਸਭ ਤੋਂ ਸਭ ਵਾਇਰਲ ਰਹੀ ਸੀ 35 ਨੰਬਰ ਵਾਰਡ ਅਮਦਾ ਗੈਸਪਰੇਦਾ ਉਹ ਲੈ ਕੌਂਸਲ ਹੈ ਕਾਂਤੀ ਉਹਨੇ ਖਸਪਤੀ ਦਾ ਹੰਸਾਇਡ ਕਾਂਤੀ ਸਾਡੇ ਗਾਰਡ ਹੈ ਗਵਿੰਦਰ ਸ਼ਾਹ ਨਾਮ ਦਾ ਸੇ ਕੋਈ ਯਾਤਰੀ ਜੀ ਜੀ ਕਹਿੰਦੇ ਉਹਨੇ ਬਾਤ ਫੜ ਕੇ ਸਾਈਟ ਤੋਂ ਕੀਤਾ ਕਿ ਉਹ ਸਾਈਟ ਕੀਤਾ ਕਰੇ ਬਾਹਰ ਚਲੋ ਦੋਸਤੋ ਚਾਹੇ ਉਹ ਤਲਕੀ ਚ ਗਿਆ ਚਾਹੇ ਉਹ ਆਪਣੇ ਲੈਜਿਸ ਗਿਆ ਹੋਊਗਾ ਲੇਕਿਨ ਇਸ ਦਾ ਗੁੱਸਾ ਲੈ ਕੇ ਉਹ ਅਭੀ ਖੜੂ ਮਜਦਕੋਂ ਉੱਥੋਂ ਕਹਿੰਨੀ ਅਲਫਾਜ਼ ਬੋਲੇਗੇ ਅਸੀਂ ਮੌਜੂਦਾ ਕੌਂਸਲ ਸਪੀਕ ਸਤੰਸਕੇ ਮਕੇ ਬੰਦਗੇ ਅ ਜ਼ਰੂਰ ਤੁਸੀਂ ਇੱਕ ਵਾਰ ਵੀਡੀਓ ਪੂਰੀ ਇਹ ਵੀ ਚੈੱਕ ਕਰ ਸਕਦੇ ਹੋ ਉਸ ਤੋਂ ਇਲਾਵਾ ਵੀ ਉੱਥੇ ਸਿਰਫ ਉਹਨਾਂ ਨੂੰ ਇਹ ਕਿਹਾ ਗਿਆ ਵੀ ਆਰਾਮ ਨਾਲ ਪਲੀਜ਼ ਬੈਠ ਕੇ ਗੱਲ ਕਰ ਲਓ ਔਰ ਮੇਰੇ ਵੱਲੋਂ ਵੀ बार-बार ਬੇਨਤੀ ਕੀਤੀ ਗਈ ਵੀ ਆਪਾਂ ਜੋ ਵੀ ਗੱਲ ਹੈਗੀ ਹੈ ਜਿਵੇਂ ਪਹਿਲਾਂ ਬੈਠ ਕੇ ਗੱਲ ਕਰ ਰਹੇ ਸੀ ਗੱਲ ਕਰ ਲੰਨੇ ਆ ਔਰ ਸ਼ਾਇਦ ਤੁਸੀਂ ਬਾਅਦ ਚੋ ਜਿਹੜਾ ਵੀ ਚਾਏਗਾ ਮੇਰੇ ਤੋਂ ਵੀਡੀਓ ਲੈ ਸਕਦੇ ਹੋ ਉਸ ਰੋਲੇ ਦੇ ਵਿੱਚ ਵੀ ਮੇਰੇ ਮੂੰਹੋਂ ਵੀਰਜੀ ਨਿਕਲ ਰਿਹਾ ਵੀ ਵੀਰਜੀ ਪਲੀਜ਼ ਬੈਠ ਕੇ ਗੱਲ ਕਰ ਲਿਏ ਵੀਰਜੀ ਆਪਾਂ ਬਹਿ ਕੇ ਗੱਲ ਕਰ ਲੰਨੇ ਆ ਔਰ ਇਸ ਤੋਂ ਇਲਾਵਾ ਮੇਰੇ ਮੂੰਹੋਂ ਅਲਫਾਜ਼ ਨਹੀਂ ਨਿਕਲੇ ਆ ਔਰ ਜੋ ਉਹਨਾਂ ਦੀ ਵਰਡਿੰਗ ਸੀ ਜਾਂ ਉਹਨਾਂ ਦਾ ਨੇਚਰ ਸੀਗਾ ਬੋਲਣ ਦਾ ਜਾਂ ਜਿਸ ਲਹਿਜੇ 'ਚ ਉਹ ਗੱਲ ਕਰ ਰਹੇ ਸੀ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆਪੇ ਹੀ ਆ ਜਾਏਗਾ ਜਿਦੇ ਵਿੱਚ ਦੁੱਤੋ ਦੁੱਤੇ ਪਾਣੀ ਤੋਂ ਪਾਣੀ ਹੋ ਜਾਏਗਾ ਬਿਲਕੁਲ ਹਾਈਪਰ ਪਾਜ ਪਾ ਵਰਕਰ ਦੀ ਹੋਈ ਸੀ ਉਹਨੇ ਇਹ ਵੀ ਗੱਲ ਕੀਤੀ ਕਿ ਵੀ ਸਾਨੂੰ ਇਹ ਵੀ ਤੁਹਾਡੇ ਕੋਲ ਫਾਤਰ ਸਾਡੇ ਨਾਲ ਦੱਸਿਆ ਗਿਆ ਕਿ ਮੇਅਰ ਸਾਹਿਬ ਨੇ ਇਹ ਗੱਲ ਕੀਤੀ ਹੈ ਵੀ ਤੜਾ ਕੋਈ ਵੀ ਸਰਕਾਰੀ ਕੰਮ ਤੁਹਾਡਾ ਬੰਦਾ ਤੁਹਾਡਾ ਕੰਮ ਨਹੀਂ ਕਰੂਗਾ ਲਾਸਟ ਮੂਮੈਂਟ ਤੱਕ ਮੇਰੇ ਅਕੋਰਡਿੰਗ ਉਹਨਾਂ ਨੇ ਜਦੋਂ ਵੀਡੀਓਗ੍ਰਾਫੀ ਸ਼ੁਰੂ ਕੀਤੀ ਲਾਸਟ ਮੂਮੈਂਟ ਤੱਕ ਪੂਰੀ ਵੀਡੀਓਗ੍ਰਾਫੀ ਹੁੰਦੀ ਰਹੀ ਹੈ ਅਗਰ ਉਹਨਾਂ ਕੋਲ ਮੇਰੇ ਇਹ ਬੋਲੇ ਹੋਏ ਅਲਫਾਸ ਕਿਤੇ ਵੀ ਹੈਗੇ ਨੇ ਤੁਸੀਂ ਜੋ ਕਹੋਗੇ ਮੈਂ ਕਰਨ ਨੂੰ ਤਿਆਰ ਆ ਮੈਂ ਮੈਨੂੰ ਇਹ ਪਾਰਟੀ ਨੇ ਇਸ ਸੀਟ ਤੱਕ ਪਹੁੰਚਾਇਆ ਚੁਣ ਕੇ ਨੁਮਾਇੰਦਾ ਬਣਾ ਕੇ ਭੇਜਿਆ ਗਿਆ ਮੇਰੇ ਸਾਰੇ ਵੀਰ ਨਾਲ ਨੇ ਸਾਰੇ ਐਮ ਐਲ ਏ ਸਾਹਿਬਾਨ ਸਾਰੇ ਕੌਂਸਲਰ ਸਾਹਿਬਾਨ ਨਾਲ ਨੇ ਇੰਨੀ ਗੱਲ ਅਸੀਂ ਵੀ ਸਮਝਦੇ ਹਾਂ ਔਰ ਕਦੇ ਵੀ ਅਗਰ ਮੇਰੇ ਮਨਚੇਸਤਰਾ ਦੀ ਗੱਲ ਹੁੰਦੀ ਵੀ ਉਹਨਾਂ ਦਾ ਕੰਮ ਨਹੀਂ ਜਾਂ ਕੋਈ ਵੀ ਤਰੀਕੇ ਦੀ ਹੁੰਦੀ ਤਾਂ ਸ਼ਾਇਦ ਇੰਨੇ ਪਿਆਰ ਦੇ ਨਾਲ ਬੈਠ ਕੇ ਕੱਲੀ-ਕੱਲੀ ਚੀਜ਼ ਅਫਸਰ ਸਹਿਵਾਨਾ ਨੂੰ ਮੌਕੇ ਤੇ ਕਾਲ ਕਰਕੇ ਨਹੀਂ ਕੀਤੀ ਜਾਣੀ ਸੀ। ਅਰੋਪ ਦਾ ਪਾਰਸ਼ੈਲਟੀ ਨਹੀਂ ਕਰ ਰਹੀ ਇਹ ਪਾਰਸ਼ੈਲਟੀ ਕੀਤੀ ਜਾ ਰਹੀ ਹੈ। ਦੇਖੋ ਵਿਰੋਧੀ ਧਿਰ ਉਹਨਾਂ ਦਾ ਕੰਮ ਹੈ ਵਿਰੋਧ ਕਰਨਾ ਔਰ ਜਿਸ ਤਰੀਕੇ ਨਾਲ ਉਹ ਕਹਿ ਰਹੇ ਨੇ ਵੀ ਕੰਮ ਨਹੀਂ ਹੋ ਰਿਹਾ ਕੁਝ ਵੀ ਐਮਐਲਏ ਸਹਿਬਾਨ ਕੋਲ ਬੈਠੇ ਨੇ ਇਹਨਾਂ ਦੇ ਹਲਕਿਆਂ ਦੇ ਵਿੱਚ ਉਹ ਬਕਾਇਦਾ ਵਾਰਡ ਆਉਂਦੇ ਨੇ ਔਰ ਮੈਨੂੰ ਨਹੀਂ ਲੱਗਦਾ ਵੀ ਸਿੰਗਲ ਐਸਾ ਵਾਰਡ ਹੋਏਗਾ ਜਿੱਥੇ ਵੀ ਕੋਈ ਵੀ ਡਿਵੈਲਪਮੈਂਟ ਦਾ ਕਾਰਜ ਨਹੀਂ ਹੋ ਰਿਹਾ ਸੋ ਆਪਾਂ ਅਗਰ ਇਹਦੀ ਗਰਾਊਂਡ ਰਿਐਲਿਟੀ ਦੇਖਣੀ ਹੈ ਨੋ ਡਾਊਟ ਓਪਨਲੀ ਆਪਾਂ ਵਾਰਡਸ ਦੇ ਵਿੱਚ ਜਾ ਕੇ ਦੇਖ ਸਕਦੇ ਹਾਂ ਹਲਕਿਆਂ ਦੇ ਵਿੱਚ ਜਾ ਕੇ ਆਪਾਂ ਦੇਖੀਏ ਤੇ ਤੁਹਾਨੂੰ ਆਪੇ ਨਜ਼ਰ ਆ ਜਾਏਗਾ ਵੀ ਜਿਹੜੇ ਡਿਵੈਲਪਮੈਂਟ ਦੇ ਕਾਰਜ ਹੈ ਕਿਸੇ ਦੇਸਪਾਈਟ ਆਫ 댓 ਕਿ ਕਿਹਦਾ ਕਿਹਦਾ ਵਰਡ ਹੈ ਕਿਹਦਾ ਨਹੀਂ ਹੈ ਦੇਸਪਾਈਟ ਆਫ 댓 ਲੁਧਿਆਣਾ ਸ਼ਹਿਰ ਨੂੰ ਜਿੱਥੇ ਵੀ ਡਵੈਲਪਮੈਂਟ ਦੀ ਜ਼ਰੂਰਤ ਹੈ ਉਹਨੂੰ ਬਕਾਇਦਾ ਪੂਰਾ ਕੀਤਾ ਜਾ ਰਿਹਾ ਹੈ ਕਿਹੜੇ ਜਿਹੇ ਕੰਮ ਸੀ ਜਿਨ੍ਹਾਂ ਨੂੰ ਕਿੱਲਾ ਕਰਕੇ ਉਹਨਾਂ ਨੂੰ ਆਉਣਾ ਪਿਆ ਜਿਵੇਂ ਉਹਨਾਂ ਨੇ ਕਿਹਾ ਬਰਸਾਤੀ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ ਮੱਛਰ ਫਲਣ ਦਾ ਡਰ ਬਣਿਆ ਹੋਇਆ ਹੈਗਾ ਇੱਕ ਕੰਮ ਸੀ ਕਿ ਜਾਂ ਇਹ ਤੋਂ ਇਲਾਵਾ ਕੋਈ ਕੰਮ ਸੀ ਜੀ ਬਿਲਕੁਲ ਜੈਨੂਨ ਜੇ ਗੱਲਾਂ ਸੀਗੀਆਂ ਜਿਹੜੀਆਂ ਉਹ ਗੱਲ ਕਰ ਰਹੇ ਸੀ ਇੱਕ ਤਾਂ ਕੁਝ ਫੌਗਿੰਗ ਮਸ਼ੀਨਸ ਦਾ ਉਹਨਾਂ ਦੀਆਂ ਖਰਾਬ ਹੋਈਆਂ ਹੋਈਆਂ ਸੀ ਤੇ ਉਹ ਚਾਹੁੰਦੇ ਸੀ ਵੀ ਉਹ ਖਰਾਬ ਹੋਈਆਂ ਠੀਕ ਹੋ ਜਾਣ ਤੇ ਉਹਦੇ ਲਈ ਮੇਰੇ ਨਾਲ ਦੇ ਨਾਲ ਗੱਲ ਹੋਈ ਕਿ ਵੀ ਤੁਸੀਂ ਫੌਗਿੰਗ ਮਸ਼ੀਨਸ ਐਟ ਪ੍ਰੈਜ਼ੈਂਟ ਅਰਜੈਂਸੀ ਬੀਸਿਸ ਤੇ ਠੀਕ ਕਰਵਾ ਕੇ ਇਹਨਾਂ ਨੂੰ ਮਤਲਬ ਡਿਸਟ੍ਰੀਬਿਊਟ ਕਰ ਦਿਓ ਤਾਂ ਕਿ ਜੋ ਇਹ ਕਾਰਜ ਚਾਹੁੰਦੇ ਨੇ ਜਾਂ ਹੋਣਾ ਵੀ ਬੰਦਾ ਆ ਵੀ ਇਹਨੂੰ ਆਪਾਂ ਕੰਪਲੀਟ ਆਪ ਕਰ ਪਈਏ ਮਸ਼ੀਨਰੀ ਹੈ ਕਿਤੇ ਖਰਾਬ ਹੋ ਜਾਂਦੀ ਹੈ ਤਾਂ ਇਮੀਡੀਏਟ ਉਹਦੀ ਰਿਪੇਅਰ ਹੋਣੀ ਜ਼ਰੂਰੀ ਹੈ ਉਸ ਤੋਂ ਇਲਾਵਾ ਜਿਹੜੀ ਸਫਾਈ ਦੀ ਗੱਲ ਕੀਤੀ ਗਈ ਔਰ ਮੇਰੇ ਵੱਲੋਂ ਉਹਨਾਂ ਨੂੰ ਸਪੈਸ਼ਲੀ ਪੁੱਛਿਆ ਵੀ ਗਿਆ ਵੀ ਕਿਹੜਾ ਐਸਾ ਵਾਰਡ ਹੈਗਾ ਜਿੱਥੇ ਲੱਗਦਾ ਵੀ ਆਪਾਂ ਨੂੰ ਹਜੇ ਵੀ ਕੋਈ ਹੋਰ ਜ਼ਿਆਦਾ ਬੈਟਰ ਕਲੀਨਿੰਗ ਕਰਨ ਦੀ ਜ਼ਰੂਰਤ ਹੈ ਬਾਕੀ ਮੇਰੇ ਹਿਸਾਬ ਦੇ ਨਾਲ ਤਾਂ ਆਲਮੋਸਟ ਜਿੰਨੀਆਂ ਮੇਜਰ ਲਾਈਨਸ ਨੇ ਸਾਡੇ ਐਮਐਲਏ ਸਾਹਿਬਾਨਾਂ ਨੇ ਵੀ ਆਪਣੇ ਆਪਣੇ ਪੂਰੇ ਹਲਕੇ ਦਾ ਧਿਆਨ ਰੱਖਿਆ ਕੌਂਸਲਰ ਸਾਹਿਬਾਨਾਂ ਨੇ ਵੀ ਔਰ ਪੂਰੀ ਕੋਸ਼ਿਸ਼ ਲਈਏ ਵੀ ਹਰ ਇੱਕ ਦੀ ਜਿਹੜੀ ਕਲੀਨਿੰਗ ਹੈ ਉਹ ਹੋ ਜਵੇ ਤੇ ਇੰਟਰਨਲ ਗਲੀਆਂ ਦੀ ਉਹ ਗੱਲ ਕਰ ਰਹੇ ਸੀਗੇ ਔਰ ਮੈਂ ਉਹਨਾਂ ਨੂੰ ਕਿਹਾ ਵੀ ਉਹਦੀ ਸਫਾਈ ਵੀ ਜ਼ਰੂਰੀ ਹੈ ਬਾਕੀ ਜਿੱਥੇ ਵੀ ਜ਼ਰੂਰਤ ਹੋਏਗੀ ਜਿਸ ਤਰੀਕੇ ਦੀ ਸਫਾਈ ਆ ਹੋ ਜਾਏਗੀ ਅਗਰ ਅਪਸਰਾ ਵੱਲੋਂ ਕੋਈ ਕਥਾ ਹੀ ਆ ਤਾਂ ਤੁਸੀਂ ਦੱਸੋ ਸਿਰਫ ਇੰਨੀ ਗੱਲ ਹੋਈ ਔਰ ਇਸ ਤੋਂ ਇਲਾਵਾ ਤਾਂ ਕੁਝ ਹੋਰ ਖਾਸ ਡਿਮਾਂਡ ਨਹੀਂ ਸੀ ਸਟਰੀਟ ਲਾਈਟਸ ਦੀ ਗੱਲ ਸੀਗੀ ਕਿ ਸਾਨੂੰ ਲਾਈਟਸ ਚਾਹੀਦੀਆਂ ਤਾਂ ਉਹ ਵੀ ਉਹਨਾਂ ਨੂੰ ਨਾਲ ਹੀ ਕਲੀਅਰ ਕਰਤਾ ਸੀ ਵੀ ਜਿਸ ਤਰ੍ਹਾਂ ਟੈਂਡ ਲਾ ਕੇ ਨਵੀਆਂ ਲਾਈਟਸ ਆਉਂਦੀਆਂ ਜਿੱਥੇ-ਜਿੱਥੇ ਜ਼ਰੂਰਤ ਹੋ ਤੇ ਲੱਗ ਜਾਂਦੀਆਂ ਹੁਣ ਪੱਤਰਕਾਰ ਪੁੱਛਦਾ ਕਿ ਹੁਣ ਤੁਸੀਂ ਕੋਈ ਕੰਪਲੇਂਟ ਦੇ ਦੇ ਰਹੇ ਹੋ ਉਹਦੇ ਖਿਲਾਫ ਜਾਂ ਕੋਈ ਐਕਸ਼ਨ ਲੈ ਰਹੇ ਹੋ ਉਹਦੇ ਬਾਰੇ ਸਾਹਮਣੇ ਮੈਂ ਦੇਖੋ ਜੀ ਜ਼ਰੂਰ ਇਹ ਗੱਲ ਕਲੀਅਰ ਕਰਾਂਗੀ ਕਿ ਜੇ ਕੋਈ ਤੁਹਾਡੇ ਨਾਲ ਅچھے ਤਰੀਕੇ ਦੇ ਨਾਲ ਚੱਲ ਰਿਹਾ ਆ ਇੱਕ ਮਹਿਲਾ ਹੋਣ ਦੇ ਨਾਤੇ ਖਾਸ ਤੌਰ ਤੇ ਮੈਂ ਇਹ ਗੱਲ ਕਹਿਣਾ ਚਾਹਾਂਗੀ ਵੀ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਵੀ ਇੱਕ ਮਹਿਲਾ ਨੂੰ ਦੱਬਿਆ ਜਾਵੇ ਉਹਨਾਂ ਤੋਂ ਡਾਈਜੈਸਟ ਨਹੀਂ ਕਰ ਪਾ ਰਿਆ ਕਿਸ ਤਰ੍ਹਾਂ ਇੱਕ ਆਮ ਘਰ ਦੀ ਧੀ ਉਸ ਕੁਰਸੀ ਤੇ ਆ ਕੇ ਬੈਠੀ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਹਰ ਕਠਿਨ ਤੋਂ ਕਠਿਨ ਸਵਾਲ ਦਾ ਮੈਂ ਬਿਲਕੁਲ ਨਰਮਾਈ ਦੇ ਨਾਲ ਜਵਾਬ ਦਿੱਤਾ ਉਹਨਾਂ ਕੋਲ ਕੋਈ ਜਦੋਂ ਮੁੱਦਾ ਨਹੀਂ ਬਚਿਆ ਵੀ ਸਾਡੇ ਕਹੀ ਗੱਲ ਦਾ ਕੋਈ ਅਪੋਜ਼ ਨਹੀਂ ਹੋਇਆ ਜੋ ਅਸੀਂ ਕਹਿ ਰਹੇ ਹਾਂ ਸਾਡੇ ਕਹੇ ਗੱਲਾਂ ਤੇ ਫੁੱਲ ਚੜਾਏ ਜਾ ਰਹੇ ਨੇ ਤਾਂ ਫਿਰ ਉਹਨਾਂ ਨੂੰ ਲਾਸਟ ਮੁੱਦਾ ਇਹ ਜਿਹੜਾ ਗਨਬੈਨ ਵਾਲਾ ਉਹਨਾਂ ਨੇ ਵਿਦਾਊਟ ਐਨੀ ਰੀਮ ਰੀਜ਼ਨ ਹੈ ਇਹ ਚੱਕਿਆ ਮੈਂ ਤੁਹਾਡੇ ਨਾਲ ਬੱਤੀ ਹੋਈ ਹੈ ਬਿਲਕੁਲ ਜੀ ਉਹਨਾਂ ਨੇ ਉੱਚੀ ਉੱਚੀ ਬੋਲ ਕੇ ਉੱਥੇ ਤੋਹਫੀਨ ਕੀਤੀ ਉਸ ਸੀਟ ਦੀ ਤੋਹਫੀਨ ਕੀਤੀ ਉਸ ਦਫਤਰ ਦੀ ਜਿੱਥੇ ਉਹ ਆਏ ਸੀ ਜੇ ਆਪਣੀ ਵਧੀਆ ਤਰੀਕੇ ਨਾਲ ਗੱਲ ਹੋ ਰਹੀ ਸੀ ਤਾਂ ਉਹਨੂੰ ਸ਼ਾਇਦ ਉਸੇ ਤਰੀਕੇ ਦੇ ਨਾਲ ਅੰਤ ਵੀ ਕਰਨਾ ਚਾਹੀਦਾ ਸੀ ਜੇ ਕੋਈ ਦਿੱਕਤ ਮੇਜਰ ਸੀ ਤਾਂ ਜਿਸ ਤਰ੍ਹਾਂ ਆਪਾਂ ਬੈਠ ਕੇ ਗੱਲ ਕਰ ਰਹੇ ਸੀ ਮੈਂ ਤੁਹਾਨੂੰ ਫੇਰ ਕਿਹਾ ਵੀ ਮੈਂ ਵਰਬਲੀ ਨਹੀਂ ਕਹਿ ਰਹੀ ਵਿਦ ਐਵੀਡੈਂਸ ਵੀ ਉਹ ਕੱਲੀ ਕੱਲੀ ਵੀਡੀਓ ਬਣੀ ਹੈ ਵੀ ਜਿਸ ਤਰੀਕੇ ਨਾਲ ਉਹਨਾਂ ਦੀ ਕੱਲੀ ਕੱਲੀ ਪ੍ਰੋਬਲਮ ਦਾ ਸੋਲੂਸ਼ਨ ਹੋਇਆ ਤੇ ਜਿਸ ਤਰੀਕੇ ਨਾਲ ਉਹ ਬੋਲੇ ਜੈਂਸ ਉੱਠ ਕੇ ਬੋਲੇ ਉਹਨਾਂ ਦਾ ਬੋਲਣਾ ਇਸ ਤਰ੍ਹਾਂ ਨਹੀਂ ਬੰਦਦਾ ਸੀ ਮੈਂ ਹਲਕਾ ਹਲਕਾ ਹਲ ਗਿਆ ਦੋੜ ਮਹਿਲਾ ਐਕਸ਼ਨ ਦੱਸ ਦਿਓ ਸਾਨੂੰ ਕੀ ਆ ਇਹ ਸਾਨੂੰ ਪਤਾ ਲੱਗਦਾ ਮਾਫੀ ਮੰਗਣ ਥੋੜਾ ਐਕਸ਼ਨ ਕੀਆ ਤੁਸੀਂ ਇਹ ਤੇ ਐਕਸ਼ਨ ਕੀਆ ਬਿਲਕੁਲ ਜੀ ਚਾਹੇ ਉਹ ਜੋ ਮਰਜ਼ੀ ਕਹਿਨ ਅਗਰ ਮਾਫੀ ਮੰਗਣ ਵਾਲੀ ਕੋਈ ਗੱਲ ਹੋ ਗਈ ਤਾਂ ਮੈਂ ਕਦੇ ਗੁਰੇਜ਼ ਨਹੀਂ ਕਰਾਂਗੇ ਇਸ ਬਟ ਆਈ ਏਮ ਵੈਰੀ ਕਲੀਅਰ ਕਿ ਆਈ ਵਾਸ ਨਾਟ ਐਟ ਆਲ ਫਾਲਟੀ ਐਨੀਵੇਅਰ ਔਰ ਜੋ ਪੱਦੀ ਸ਼ਵਲਾਵਲੀ ਉਹਨਾਂ ਵੱਲੋਂ ਵਰਤੀ ਗਈ ਖਾਸ ਤੌਰ ਤੇ ਉਹਨਾਂ ਬੀਜੇਪੀ ਨੁਮਾਇੰਦਿਆਂ ਵੱਲੋਂ ਜੋ ਉੱਥੇ ਮੌਜੂਦ ਨਹੀਂ ਸਨ ਔਰ ਉਹਨਾਂ ਨੇ ਬਿਨਾ ਵੈਰੀਫਿਕੇਸ਼ਨ ਕੀਤੇ ਚਾਹੇ ਉਹਨਾਂ ਦੇ ਪ੍ਰਧਾਨ ਸਾਹਿਬ ਸਨ ਚਾਹੇ ਕੋਈ ਵੀ ਸੀ ਉਹਨਾਂ ਨੇ ਬਿਨਾ ਵੈਰੀਫਿਕੇਸ਼ਨ ਕੀਤੇ ਆਮ ਆਦਮੀ ਪਾਰਟੀ ਦੇ ਖਿਲਾਫ ਇੰਨਾ ਕੁਝ ਬੋਲਿਆ ਸਾਡੇ ਨੁਮਾਇੰਦਿਆਂ ਦੇ ਖਿਲਾਫ ਬੋਲਿਆ ਮੇਰੇ ਖਿਲਾਫ ਬੋਲਿਆ ਐਂਡ ਸਾਡੀ ਪਾਰਟੀ ਸਾਰੀ ਅੱਜ ਇੱਥੇ ਖੜੀ ਐ ਸਾਰੇ ਹਲਕੇ ਦੇ ਕੌਂਸਲਰ ਸਹਿਬਾਨ ਐਮ ਐਲ ਏ ਸਹਿਬਾਨ ਮੌਜੂਦ ਨੇ ਅਸੀਂ ਇਹਦੇ ਬਾਰੇ ਜੋ ਬੰਦਾ ਸਟ੍ਰਿਕਟ ਸਟੈਪ ਹੋਗਾ ਉਹ ਕਰਾਂਗੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਨੀ ਆਂ ਵੀ ਇਨ੍ਹਾਂ ਬੀ ਜੀ ਪੀ ਕੌਂਸਲਰਸ ਵੱਲੋਂ ਹੀ ਇੱਕ ਕੌਂਸਲਰ ਦਾ ਮੈਨੂੰ ਮੈਸੇਜ ਆਇਆ ਮੇਰੇ ਫੋਨ ਤੇ ਮੈਂ ਦਿਖਾ ਵੀ ਦਿੰਨੀ ਆਂ ਔਰ ਬਕਾਇਦਾ ਉਹਨਾਂ ਨੇ ਮੈਨੂੰ ਲਿਖ ਕੇ ਭੇਜਿਆ ਕਿ ਮੈਮ ਤੁਸੀਂ ਬਾਦਰ ਨਹੀਂ ਕਰਨਾ ਇਨ੍ਹਾਂ ਦੀਆਂ ਇਹੀ ਆਦਤਾਂ ਨੇ ਮੈਨੂੰ ਪਤਾ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਇਹ ਨਾਮ ਲੈ ਲਓ ਮੈਂ ਪਲੀਜ਼ ਮੈਂ ਇਹ ਚੀਜ਼ ਨਹੀਂ ਚਾਹਦੀ ਮੈਂ ਤੁਹਾਨੂੰ ਇਹ ਚੀਜ਼ ਨਹੀਂ ਚਾਹਦੀ ਇਸ ਵੰਦ ਮੈਂ ਪਲੀਜ਼ ਪਲੀਜ਼ ਐਪਰੀਸ਼ੀਏਸ਼ਨ ਐਪਰੀਸ਼ੀਏਸ਼ਨ ਮੈਂ ਉਹੀ ਗੱਲ ਕਹਿ ਰਹੀ ਹਾਂ ਜੀ ਬਿਲਕੁਲ ਬਿਲਕੁਲ ਉਹ ਵੀ ਟਾਈਮ ਆਉਂਦੇ ਤੋਂ ਅੰਦਾਜ਼ਾ ਜਿਹੜੇ ਵਿੱਚੋਂ ਨਹੀਂ ਬਿਲਕੁਲ ਨਹੀਂ ਮੈਮ ਮੇਨ ਸੌਲ ਤੁਸੀਂ ਤੁਹਾਡੇ ਨਾਲ ਬਦਤਮੀਜ਼ੀ ਹੋਈ ਹੈ ਤੁਸੀਂ ਹੀ ਐਕਸ਼ਨ ਲੈ ਰਹੇ ਹੋ ਬਤੌਰ ਮਹਿਲਾ ਕਿਉਂਕਿ ਇੱਕ ਨੇਰਤ ਹੈਗੇ ਹੀ ਹੈਗੇ ਨਮਾਇੰਦੇ ਤਾਂ ਹੈਗੇ ਉਸ ਐਜ਼ ਅ ਮਹਿਲਾ ਹੋਣ ਦੇ ਨਾਤੇ ਤੁਸੀਂ ਇਸ ਚੀਜ਼ ਦੀ ਸ਼ਿਕਾਇਤ ਮਹਿਲਾ ਯੋਗ ਨੂੰ ਕਰੋਗੇ ਬਿਲਕੁਲ ਜੋ ਬੰਦਾ ਹੋਗਾ ਸਾਡੀ ਪਾਰਟੀ ਦੇ ਸਾਡੇ ਡੀਆਈਵੀ ਬੈਠੇ ਨੇ ਨਾਲ ਸਾਡੇ ਲੋਕ ਸਭਾ ਇੰਚਾਰਜ ਬੈਠੇ ਨੇ ਪਾਰਟੀ ਦੇ ਕੌਂਸਲਰ ਐਮਐਲਏ ਸਾਹਿਬਾਨ ਸਾਰੇ ਬੈਠੇ ਨੇ ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ ਨਾਲ ਬੈਠੇ ਨੇ ਸੋ ਸਾਡੀ ਟੀਮ ਇਕੱਠੀ ਹੋ ਕੇ ਜੋ ਡਿਸੀਜਨ ਹੋਗਾ ਜੋ ਇਹਨਾਂ ਵੱਲੇ ਸਟੈਪ ਲਿਆ ਜਾਊਗਾ ਉਹ ਬਹੁਤ ਜਲਦੀ ਤੁਹਾਡਾ ਨਾ ਚੇਤੇ ਬੈਟੇ ਇੱਕ ਵਾਰ ਇੱਕ ਨੌਟ ਔਰ ਸੈਂਟਰ ਹੱਕੇ ਕੰਮ ਬਹੁ ਬਧੀਆ ਹੋ ਰਿਹਾ ਡਿਵੈਲਪਮੈਂਟ ਬਹੁਤ ਚੀ ਹੋ ਰਹੀ ਹੈ ਸਭ ਨੂੰ ਪਤਾ ਦਿਖਾਈ ਦੇ ਨੌਟ ਔਰ ਸੈਂਟਰ ਤੇ ਲੱਗ ਰਿਹਾ ਵੀ ਦੱਖਣੀ ਹਲਕੇ ਚ ਕੰਮ ਘਾਟੇ ਤਾਂ ਉਹ ਕੌਂਸਲਰ ਦੇ ਤੁਹਾਨੂੰ ਕਾਫੀ ਕੀਤਾ ਕੰਮ ਹੈ ਕਾ ਤਕਨੀਕੀ ਹਲਕੇ ਕੰਮ ਨਹੀਂ ਹੋਇਆ ਸ਼ਾਇਦ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਉਹ ਕੌਂਸਲਰ ਦੱਖਣੀ ਹਲਕੇ ਦੇ ਨਹੀਂ ਸੀ ਉਹ ਸੈਂਟਰ ਹਲਕੇ ਦੇ ਸੀ ਜਿਹੜੇ ਹਾਈਪਰ ਹੋ ਕੇ ਬੋਲੇ ਨੇ ਜਿਹੜਾ 35 ਵਾਰਾ ਦੱਖਣੀ ਹਲਕੇ ਦਾ ਹੈ ਜੀ ਜੀ ਪਰ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਏਦਾਂ ਦੀ ਗੱਲ ਨਹੀਂ ਸੀ ਬਾਕੀ ਐਮਐਲਏ ਸਾਫ ਤਾਂ ਸਾਰੇ ਦੋਸ ਆਪਾਂ ਹੋਡਿੰਗ ਕਰਨੀ ਹੈ ਆਪਾਂ ਕੋਈ ਇੱਕ ਮੁੱਦਾ ਲੈ ਕੇ ਚਲੀਏ ਇੱਕ ਮੁੱਦੇ ਨੂੰ ਅੱਗੇ ਪ੍ਰਚਲਿਤ ਕਰੀਏ ਕਿਉਂਕਿ ਉਹਨਾਂ ਕੋਲ ਕੋਈ ਮੁੱਦਾ ਹੈ ਨਹੀਂ ਪ੍ਰੈਕਟੀਕਲੀ ਮੁੱਦਾ ਨਹੀਂ ਹੈ ਨਾ ਤਾਂ ਡਿਵੈਲਪਮੈਂਟ ਦਾ ਮੁੱਦਾ ਜਿਸ ਤੇ ਮੁੱਦੇ ਤੇ ਆ ਕੇ ਸਾਨੂੰ ਬੋਰ ਲੈਣ ਜਾਂ ਸਾਨੂੰ ਘੇਰ ਲੈਣ 16 ਵਾਰਡ ਨੇ ਮੇਰੇ 15 16 ਵਾਰਡ ਇਹਨਾਂ ਦੇ ਨੇ ਜਿਹਦੇ ਤੁਸੀਂ ਗੱਲ ਕੀਤੀ ਸੈਂਟਰ ਔਰ ਨੌਰਦੀ ਬਾਕੀ ਜਿੰਨੇ ਹਲਕੇ ਨੇ ਸਾਰਿਆਂ ਬਲਕਿ ਕਿਦੇ ਵੀ ਪਿੱਕਨ ਚੂਜ਼ ਨਹੀਂ ਆ ਤੁਸੀਂ ਸੌਦੀ ਗੱਲ ਕਰ ਰਹੇ ਹੋ ਸਾਡੀ ਪਾਰਟੀ ਦੇ ਦੋ ਕਾਉਂਸਲਰ ਨੇ ਉੱਥੇ ਬਾਕੀ ਸਾਰੇ ਉੱਥੇ ਉਹ ਦੂਜਰੇ ਨੇ ਅੱਜ ਆਪਾਂ ਫੈਲਾ ਘਟਾ ਲੈਣੇ ਆ ਟੋਟਲ ਉਹਨਾਂ ਦੇ ਵਾਰਡਾਂ ਦੀ ਡਿਵੈਲਪਮੈਂਟ ਇਕੁਅਲੀ ਹੋ ਰਹੀ ਹੈ ਕਿਤੇ ਇਹ ਕਮੀ ਨਹੀਂ ਹੈ ਕਿ ਉਸ 100 ਹਲਕੇ ਦੇ ਕਿਸੇ ਵਾਰਡ ਦੇ ਵਿੱਚ ਕੋਈ ਕਮਜ਼ੋਰੀ ਹੋਵੇ ਕਿਸੇ ਵਾਰਡ ਚ ਕੋਈ ਫਾਈਲ ਰੁਕੀ ਹੋਵੇ ਇਹ ਤਾਂ ਹੁੰਦਾ ਪਿਕਨ ਚੂਸ ਦਾ ਆਪਾਂ ਗੱਲ ਕਿਹੜੀ ਕਰ ਲਈ ਪਿਕਨ ਚੂਸ ਦੀ ਪਿਕਨ ਚੂਸ ਦੀ ਤਾਂ ਗੱਲ ਹੋਏਗੀ ਜੀ ਆਪਾਂ ਕੋਈ ਵਾਰਡ ਛੱਡਿਆ ਹੋਊਗਾ ਤੁਸੀਂ ਏਜੰਡੇ ਦੇਖ ਸਕਦੇ ਹੋ ਅਸੀਂ ਹੁਣ ਸਾਡੇ ਕੋਲ 5500 ਫਾਈਲ ਸੀਗੀ ਅਸੀਂ ਹੁਣ ਪਰਸੋਂ ਚੋਦ ਬੈਠ ਕੇ ਫੈਸਲਾ ਕੀਤਾ ਹਰ ਹਲਕੇ ਦੇ ਵਿੱਚ ਤੀ ਤੀ ਫੈਸਲਾ ਨੂੰ ਇਕੁਅਲੀ ਸਾਰਨਗੀ ਕਰਾਂਗੇ ਕਮ ਨਹੀਂ ਗਏ ਨਾ ਇੱਕ ਪ੍ਰੈਕਟੀਕਲੀ ਗੱਲ ਹੁੰਦੀ ਹੈ ਪ੍ਰੈਕਟੀਕਲੀ ਕੰਮ ਕਰਨ ਦੀ ਕਿਸੇ ਵੀ ਵਾਰਡ ਦੇ ਵਿੱਚ ਕਿਸੇ ਹਲਕੇ ਦੇ ਵਿੱਚ ਕੋਈ ਆਸਾ ਨਹੀਂ ਹੈ ਕਿ ਇਹ ਭਾਜਪਾ ਦਾ ਵਾਰਡ ਹੈ ਇਹ ਕਾਲੀਗਨ ਦਾ ਵਾਰਡ ਹੈ ਕਾਂਗਰਸ ਦਾ ਵਾਰਡ ਆ ਪਛੜਨਾ ਹੈ ਹਰ ਵਾਰਡ ਦੇ ਵਿੱਚ ਕਿਉਂਕਿ ਉਹਦੇ ਡਿਵੈਲਪਮੈਂਟ ਤੋਂ ਬਾਅਦ ਅਸੀਂ ਵੀ ਉਸ ਹਲਕੇ ਜਾਣਾ ਹੈ ਅਸੀਂ ਰੋਜ਼ ਵਿਚਰਦੇ ਹਲਕਿਆਂ ਦੇ ਵਿੱਚ ਸਾਡੇ ਵੱਲੋਂ ਕਿਸੇ ਵੀ ਵਾਰਡ ਦੇ ਵਿੱਚ ਬਿਲਕੁਲ ਵੀ ਅਣ ਦੇਖੀ ਨਹੀਂ ਕੀਤੀ ਜਾਂਦੀ ਨਾ ਹੀ ਪਿਕਨ ਚੂਸ ਕੀਤਾ ਜਾਂਦਾ ਪਰ ਡਿਵੈਲਪਮੈਂਟ ਸਾਰੀ ਹੈ ਜਿਹੜੀ ਮੌਕੇ ਦੇ ਮੈਮ ਮੇਰ ਸੀਗੇ ਹੋਰ ਤਾਂ ਕੋਈ ਹੈ ਨਹੀਂ ਸੀਗਾ ਜੋ ਸਚਾਈ ਉਹਨਾਂ ਨੂੰ ਦੱਸ ਦਿੱਤੀ ਜਾਂ ਸਚਾਈ ਹੋਈ ਹੈ ਪਰ ਇਹਦਾ ਰਿਜ਼ਲਟ ਤਾਂ ਇਹੀ ਹੈ ਕਿ ਉਹਨਾਂ ਮੰਨ ਬਣਾ ਕੇ ਆਏ ਸੀ ਕਿ ਅਸੀਂ ਕੋຫນਾ ਕੋਈ ਬਿਖੇੜਾ ਖੜਾ ਕਰਨਾ ਹੈ ਕਿਉਂਕਿ ਕੋਈ ਮੁੱਦਾ ਐਸਾ ਨਹੀਂ ਹੈਗਾ ਬਾਡਾਂ ਦੇ ਵਿੱਚ ਜਿਹੜੇ ਵਾਰਡ ਵਿੱਚ ਕੋਈ ਡਿਵੈਲਪਮੈਂਟ ਰੁਕੀ ਹੋਵੇ ਜਾਂ ਕੋਈ ਡਿਵੈਲਪਮੈਂਟ ਰੰਦੀ ਹੋਵੇ ਸਰ ਇੱਕ ਕੁਐਸਚਨ ਮੈਂ ਲੈਣਾ ਤੁਸੀਂ ਔਰ ਮੈਡਮ ਨੇ ਜਦੋਂ ਵੀ ਕੋਈ ਆਪਣਾ ਵੀ ਰੱਖਿਆ ਉਹਦੇ ਵਿੱਚ بار بار ਮਤਲਬ ਇੱਕ ਸੈਂਟੈਂਸ ਦੇ ਵਿੱਚ ਦੋ ਤੋਂ ਤਿੰਨ ਵਾਰ ਡਵੈਲਪਮੈਂਟ ਸ਼ਬਦ ਯੂਜ਼ ਕੀਤਾ ਸਿਆਰਾ ਦੂਰ ਨਹੀਂ ਜਾਂਦੇ ਆਪਾਂ ਮੇਅਰ ਹਾਊਸ ਤੋਂ ਤਕਰੀਬਨ 600 700 ਮੀਟਰ ਅੱਗੇ ਜਾਂਦੇ ਆ ਤਕਰੀਬਨ 3 3 4 4 ਇੰਚ ਤੋਂ ਵੱਧ ਪਾਣੀ ਖੜਾ ਆ ਆਪਾਂ ਮੇਅਰ ਮਤਲਬ ਜਿਹੜਾ ਸ਼ਹਿਰ ਦਾ ਇਹ ਇੱਕ ਸ਼ਹਿਰ ਵਿੱਚ ਇੱਕ ਦਿਨ ਉਹ ਸੱਤਾ ਦੇ ਵਿੱਚ ਟ੍ਰੇਨਿੰਗ ਸਿਸਟਮ ਦਾ ਜਿਹੜਾ ਬੁਰੇ ਹਾਲਾਤ ਨੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਇਹ ਹਾਲਾਤ ਬਣੇ ਹੋਏ ਨੇ ਕਿ ਪੂਰੀ ਪੰਜਾਬ ਦੀ ਜਨਤਾ ਜਿਹੜੀ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੀ ਹੈ ਔਰ ਅਸੀਂ ਡਵੈਲਪਮੈਂਟ ਸ਼ਬਦ ਨੂੰ بار بار ਯੂਜ਼ ਕਰ ਰਹੇ ਹਾਂ ਜੇ ਸਾਡਾ ਮ ਸਿਟੀ ਏਰੀਆਜ਼ ਨੂੰ ਆਪਾਂ ਇੰਪਰੂਵ ਨਹੀਂ ਕਰ पाए 3.5 ਸਾਲ ਦੇ ਲਗਭਗ ਹੋ ਚੁੱਕੇ ਨੇ ਸਾਨੂੰ ਤੇ ਆਪਾਂ ਅੱਗੇ ਕੀ ਡਵੈਲਪਮੈਂਟ ਕਰਾਂਗੇ ਇਹ ਕਿਹੜੀ ਡਵੈਲਪਮੈਂਟ ਦੀ ਜਿਹੜੀ ਇੱਥੇ ਬਾਰ-ਬਾਰ ਜ਼ਿਕਰ ਹੋ ਰਹੀ ਤੁਸੀਂ ਪੰਜਾਬ ਨੂੰ ਕਹਿ ਕੇ ਨਾ ਕਰੋ ਜੇ ਅੱਜ ਜੁਪੀ ਮੈਂ ਮੈਂ ਨਾ ਜਵਾਬ ਮੈਂ ਨਾ ਜਵਾਬ ਨਾ ਛੋਟਾ ਜੀ ਪ੍ਰੈਕਟੀਕਲੀ ਬਰਸਾਤ ਦਾ ਨਾਬੰਦ ਕੀਤਾ ਕਿ ਇਹ ਬੜੀ ਬਰਸਾਤ ਅੱਜ ਦੀ ਔਰ 6 ਦਿਨ ਪਹਿਲਾਂ ਜਿਹੜੀ ਬਰਸਾਤ ਹੋਈ ਅੱਜ ਤੱਕ ਨਹੀਂ ਹੋਈ ਇੱਕ ਘੰਟੇ ਵਿੱਚ 2 ਘੰਟੇ ਵਿੱਚ ਜਿਹੜੀ ਬਰਸਾਤ ਹੋਈ ਹੈ ਔਰ ਆਪਾਂ ਹੁਣ ਚੱਲਦੇ ਆਂ ਬ੍ਰਦਰ ਆਪਾਂ ਦੇਖੋ ਬ੍ਰਦਰ ਮੇਰੀ ਬ੍ਰਦਰ ਮੇਰੀ ਬ੍ਰਦਰ ਮੇਰੀ ਛੋਟੀ ਤੁਸੀਂ ਮੈਂ ਸਵਾਲ ਕੀਤਾ ਜਵਾਬ ਲੈ ਲਓ ਜਦੋਂ ਬਰਸਾਤ 1 ਘੰਟੇ 2.5 ਘੰਟੇ 4 ਘੰਟੇ ਬਰਸਾਤ ਪੈਂਦੀ ਹੈ ਤੁਸੀਂ ਕਹਿੰਦੇ ਹੋ ਵੀ ਬਰਸਾਤ ਦੇ ਵਿੱਚ ਪਾਣੀ ਦੇ ਨਿਕਾਸ ਨਹੀਂ ਹੈ ਹੁਣ ਆਪਾਂ ਚੱਲ ਚੱਲਦੇ ਆਂ ਜਿੱਥੇ ਤੁਸੀਂ ਕਹਿ ਰਹੇ ਹੋ ਕਿੱ데 ਪਾਣੀ ਦਿਖਾ ਦੇਣਾ ਸਰ ਆਪਾਂ ਮਤਲਬ ਕਹਿੰਦੇ ਆਂ ਮੇਰੀ ਘਰ ਮੈਂ ਹੁਣੀ ਨੰ ਕਿ ਮੈਂ ਸਾਰਾ ਘੁੰਮ ਗਿਆ ਮੇਰੀ ਪਹਿਲੇ ਗੱਲ ਸੁਣਨਾ ਪ੍ਰੈਕਟੀਕਲੀ ਬਰਸਾਤ ਦੇ ਬਾਅਦ ਘੱਟ ਤੋਂ ਘੱਟ ਘੰਟਾ ਡੇਢ ਘੰਟਾ ਪਾਣੀ ਦੀ ਨਿਕਾਸੀ ਫਿਰ ਚਾਹੀਦੀ ਹੁੰਦਾ ਬਾਕੀ ਜੇ ਆਪਾਂ ਪ੍ਰੈਕਟੀਕਲੀ ਗੱਲ ਕਰੀਏ ਜਿੰਨੀ ਕਿ ਬਰਸਾਤ ਹੋ ਰਹੀ ਹੈ ਉਹਦੇ ਵਿੱਚ ਹੁਣ ਵੀ ਅੱਜ ਹੀ ਡੇਢ ਦੇ ਵਿੱਚ ਮੈਂ ਹੁਣ ਫੋਨ ਨਾਲ ਰਸਤੇ ਕਰਦਾ ਆ ਰਿਹਾ ਸਾਡੇ ਹਰ ਜਗ੍ਹਾ ਤੇ ਕਾਰਬਨ ਦੇ ਮੁਲਾਮ ਮਲਾਜਮ ਲੱਗੇ ਹੋਏ ਨੇ ਕਿਦੇ ਵੀ ਅੰਗਹਿਲੀ ਨਹੀਂ ਵਰਤੀ ਜਾਂਦੀ ਕਿ ਅਸੀਂ ਇਸ ਜੀ ਅੰਗਹਿਲੀ ਵਰਤੀਏ ਜਿਹੜਾ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਵੇ ਜਿਹੜੀ ਜ਼ਿਆਦਾ ਜ਼ਰੂਰਤ ਜ਼ਿਆਦਾ ਜਦ ਬਰਸਾਤ ਪੈਂਦੀ ਹੈ ਨੇਚਰਲੀ ਕਿਤੇ ਨਾ ਕਿਤੇ ਦਿੱਕਤ ਆਉਂਦੀ ਹੈ ਬਾਕੀ ਤੁਹਾਡਾ ਥੈਂਕਸ ਆ ਜੀ ਦੱਸਦਾ ਥੋਰਲੀ ਜਿੰਨੀ ਅਸੀਂ ਤਿਕਨ 4 ਮਹੀਨੇ 5 ਮਹੀਨੇ ਲਾ ਕੇ ਸਫਾਈ ਕਰਵਾਈ ਹੈ ਜਾਂ ਸਾਡਾ ਪ੍ਰੈਕਟੀਕਲ ਕੰਮ ਚੱਲਿਆ ਇਹ ਸਿਰਫ ਇੱਕੋ ਹੋਇਆ ਕਿ ਬਰਸਾਤ ਓਵਰ ਹੋਣ ਕਰਕੇ ਮਤਲਬ ਕਿ ਅਸੀਂ ਜਿੰਨਾ ਪਾਣੀ ਘੱਟ ਹੋ ਗਿਆ ਸਰ ਇਹ ਰਾਣੀ ਇਸ ਚੀਜ਼ ਨੂੰ ਐਕਸੈਪਟ ਕਰਦੇ ਹਾਂ ਕਿ ਤਿਆਰੀਆਂ ਮੁਕੰਮਲ ਨਹੀਂ ਸੀ ਨਹੀਂ ਤਿਆਰੀ ਪੂਰੀ ਸੀ ਤਿਆਰੀ ਮੈਂ ਤਾਂ 3 ਮਹੀਨੇ ਤੋਂ ਲਗਾਤਾਰ ਲੱਗੇ ਹੋਏ ਹਾਂ ਤਿਆਰੀ ਵੱਲ ਕਮੀ ਨਹੀਂ ਹੈ ਸਾਡੀ ਸਾਡੀ ਤਿਆਰੀ ਵੱਲ ਕਮੀ ਉਹ ਤਾਂ ਸਿਰਫ ਬਖੇਰਾ ਕਰਨੋਂ ਕਰਨ ਵਾਲੀ ਗੱਲ ਹੈ ਇਹ ਕਿਚੀ ਨੂੰ ਲੈ ਕੇ ਚੱਲਣ ਵਾਲੀ ਗੱਲ ਹੈ ਔਰ ਕੁਝ ਨਹੀਂ ਆਪਾਂ ਅੱਗੇ ਪਿੱਛੇ ਦੇਖਦੇ ਵਰਖਾਤਾਂ ਹੁੰਦੀਆਂ ਨੇ ਆ ਤੁਹਾਡੀ ਦਸਤ ਪਰ 20 25 ਦਿਨ ਤੋਂ ਵਰਖਾ ਲਗਾਤਾਰ ਚੱਲ ਰਹੀ ਐ ਕਿਦੇ ਪਾਣੀ ਆਇਆ ਜਦੋਂ ਜਦੋਂ ਵੀ 2-4 ਘੰਟੇ ਜੋ ਜੱਕਦੰ ਵਰਖਾ ਜੋ ਬੜੀ ਸਪੀਡ ਨਾਲ ਹੁੰਦੀ ਐ ਉਹਦਾ ਨਿਕਾਸ ਨੂੰ 2 ਘੰਟੇ ਡੇਢ ਘੰਟਾ ਲੱਗ ਜਾਂਦਾ ਤੁਹਾਨੂੰ ਮੈਂ ਆਪਣੇ ਹਲਕਾ ਸੈਂਟਰ ਦੀ ਦੱਸ ਦਿੰਨਾ ਤੁਹਾਡੀ ਗੱਲ ਦਾ ਜਵਾਬ ਦੇ ਦੇਣਾ 40 45 ਸਾਲ ਹੋ ਗਏ ਸੀ ਹਲਕਾ ਸੈਂਟਰ ਦੇ ਵਿੱਚ ਢੋਕਾ ਮਹੱਲਾ ਵਾ ਤੁਸੀਂ ਸਾਰੇ ਪ੍ਰੈਸ ਵਾਲੇ ਵੀਰ ਜਾਣਦੇ ਹੋ ਪਹਿਲੀ ਵਾਰ ਹੋਇਆ ਉਸ ਮਹੱਲੇ ਦੇ ਵਿੱਚ ਜਿਹੜਾ ਅੱਜ ਵੀ ਇੰਨੀ ਬਰਸਾਤ ਹੋਣ ਦੇ ਬਾਵਜੂਦ ਅੱਜ ਵੀ ਪਾਣੀ ਨਹੀਂ ਆਇਆ ਉੱਥੇ ਕਿਉਂਕਿ ਕੰਮ ਕਰਦੀ ਸਾਡੀ ਨੀਅਤ ਤੇ ਨੀਤੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂਗਾ ਚਾਹੇ ਐਮਐਲਏ ਸਾਥੀ ਨੇ ਮੇਰੇ ਚਾਹੇ ਸਾਡੇ ਮੇਰ ਸਾਹਿਬ ਨੇ ਚਾਹੇ ਕਾਉਂਸਲਰ ਨੇ ਇਹ ਜਿਹੜਾ ਅੱਜ ਦਾ ਘਟਨਾ ਵਾਪਰੀ ਆ ਇਹ ਇੱਕ ਆਪਾਂ ਮਨਸ਼ਾ ਬਣਾ ਕੇ ਆਈਏ ਵੀ ਆਪਾਂ ਅੱਜ ਇਹ ਕੰਮ ਕਰਨ ਲਈ ਚੱਲੇ ਆ ਅੱਜ ਉਹਨਾਂ ਦੀ ਨੀਅਤ ਸੀਗੀ ਵੀ ਉਹ ਮੇਰ ਸਾਹਿਬ ਦੇ ਨਾਲ ਜਿਹੜਾ ਗਲਤ ਲੈਂਡੂਜ ਬੋਲ ਕੇ ਗਏ ਆ ਉਹਨਾਂ ਦੀ ਸੋਚ ਆ ਮੈਂ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਜੋ ਸਾਡੇ ਹਾਈ ਕਮਾਂਡ ਦੇ ਪ੍ਰਤੀ ਤੇ ਸਾਡੀ ਪਾਰਟੀ ਦੇ ਪ੍ਰਤੀ ਜੋ ਬੋਲ ਕੇ ਗਿਆ ਇਤੋਂ ਪਤਾ ਲੱਗਦਾ ਵੀ ਉਹਨਾਂ ਨੂੰ ਹਜੇ ਤਾਜੀ-ਤਾਜੀ ਹਲਕਾ ਵੈਸਟ ਦੇ ਲੋਕਾਂ ਨੇ ਅਕਲ ਸਿਖਾਈ ਆ ਇਤੋਂ ਤਾਜ਼ਾ-ਤਾਜ਼ਾ ਉਹਨਾਂ ਦੀਆਂ ਜਿਹੜੀਆਂ ਹਾਰ ਹੋਈ ਆ ਉਹਦੀ ਬਖਲਾੜ ਆ ਇੱਕ ਉਹਨਾਂ ਦੀ ਹਾਈ ਕਮਾਂਡ ਦੀ ਜਿਹੜਾ ਉਹਨਾਂ ਦੇ ਅੱਜ ਸੀਨੀਅਰ ਚਾਹੇ ਪ੍ਰਧਾਨ ਲਾ ਲਓ ਚਾਹੇ ਜਨਰਲ ਸੈਕਟਰੀ ਲਾ ਲਓ ਇਹ ਉਹਨਾਂ ਦੀ ਬਕਲਾਡ ਆ ਅਸੀਂ ਆਪਣੀ ਮੀਤ ਤੇ ਨੀਤੀ ਨਾਲ ਕੰਮ ਕਰ ਰਹੇ ਹਾਂ ਲੁਧਿਆਣੇ ਦਾ ਵਿਕਾਸ ਕਰਨਾ ਪੰਜਾਬ ਦਾ ਵਿਕਾਸ ਕਰਨਾ ਔਰ ਕੋਈ ਸਾਡੇ ਵੱਲੋਂ ਸਾਨੂੰ ਦਾ ਇਸ ਗੱਲ ਦਾ ਮਾਣ ਆ ਇੱਕ ਮਹਿਲਾ ਜਿਹੜੀ ਸਾਨੂੰ ਮਿਹਰ ਮਿਲੀ ਆ ਪਹਿਲੀ ਵਾਰ ਸਾਡੀ ਪਾਰਟੀ ਨੇ ਲੁਧਿਆਣੇ ਨੂੰ ਦਿੱਤੀ ਆ ਅੱਜ ਉਹ ਕੰਮ ਕਰ ਰਹੀ ਆ ਜ਼ਮੀਨੀ ਲੈਵਲ ਤੇ ਹਰ ਚਾਹੇ ਭਾਜਪਾ ਦਾ ਕਾਉਂਸਲਰ ਆ ਚਾਹੇ ਕਾਂਗਰਸ ਦਾ ਕਾਉਂਸਲਰ ਆ ਸਭ ਚਾਹੇ ਸਾਡੀ ਆਪਣੀ ਪਾਰਟੀ ਦਾ ਚਾਹੇ ਕਾਲੀ ਦਲ ਦਾ ਆ ਕੰਮ ਕਰਨ ਦੇ ਵਿੱਚ ਸਾਡਾ ਕੋਈ ਕਿਸੇ ਦੇ ਨਾਲ ਬਿਤਕਰਾ ਨਹੀਂਗਾ ਕਿਉਂਕਿ ਲੁਧਿਆਣੇ ਦਾ ਵਿਕਾਸ ਹੈ ਇਹ ਲੁਧਿਆਣੇ ਦਾ ਸਾਫ ਕਰਨਾ ਵਾਪਾ ਇਹ ਇਕੱਲਾ ਕਿਸੇ ਇਲਾਕੇ ਦਾ ਜਾਂ ਵਾਰਡ ਦਾ ਨਹੀਂ ਹੈ ਦਾ ਆਪਾਂ ਕੰਮ ਕਰਾਂਗੇ ਜੇ ਕੋਈ ਹੋਰ ਗੱਲ ਹੈ ਜੀ ਤਾਂ ਤੁਸੀਂ ਆਪ ਜਾਣਦੇ ਹੋ ਪ੍ਰੈਸ ਵਾਲੇ ਕਿ ਜਿਹੜੇ ਬੰਦੇ ਅੱਜ ਵੀ ਧਰਨੇ ਤੇ ਬੈਠੇ ਸੀਗੇ ਉਹਨਾਂ ਦੇ ਨਾਲ ਲਾਲੋ ਤੁਸੀਂ ਪਿਛਲੇ ਦਿਨੀ ਮੈਂ ਆਪਣੇ ਹਲਕੇ ਦੀ ਉਹ ਕਰਦਾ ਮੇਰੇ ਹਲਕਾ ਸੈਂਟਰ ਦੇ ਆ ਉਹਨਾਂ ਨੇ ਪਾਣੀ ਦੀ ਟੈਂਕੀ ਇੱਕ ਬਣਾਉਣੀ ਸੀ ਉਹ ਮੇਰੇ ਕੋਲ ਹਾਲਾ ਮੇਰ ਸਾਹਿਬ ਦੇ ਤਾਂ ਨਹੀਂ ਉਹ ਧਿਆਨ ਚ ਆਇਆ ਉਹ ਕੱਲਾ ਮੇਰੇ ਕੋਲ ਆਇਆ ਮੈਂ ਉਸ ਹਲਕੇ ਦਾ ਐਮਐਲਏ ਹੈਂ ਸੈਂਟਰ ਦਾ ਉਹ ਮੈਨੂੰ ਕਹਿੰਦੇ ਜੀ ਆ ਪਾਣੀ ਦੀ ਟੈਂਕੀ ਸਾਡੇ ਸੰਗ ਵਾਲੇ ਜਿਹੜੇ ਆ ਉਹ ਇੱਥੇ ਕਰਦੇ ਆ ਜੇ ਅੱਗੇ ਪਿੱਛੇ ਮੈਂ ਭਾਜਪਾ ਦੇ ਕਾਉਂਸਲਰ ਨੂੰ ਲੈ ਕੇ ਗਿਆ ਤੁਸੀਂ ਨੀਅਤ ਤੇ ਨੀਤੀ ਦੀ ਗੱਲ ਕਰਦੇ ਹੋ ਮੈਂ ਉਹਨੂੰ ਲੈ ਕੇ ਗਿਆ ਵੀ ਤੁਸੀਂ ਦੱਸੋ ਕਿੱਥੇ ਬਣਾਈਏ ਜਿੱਥੇ ਉਹਨਾਂ ਨੇ ਕਿਹਾ ਬੇਸ਼ੱਕ ਤੁਸੀਂ ਪੁੱਛ ਸਕਦੇ ਹੋ ਇਹ ਸਾਡੀ ਨੀਅਤ ਕਿਵੇਂ ਸ਼ੱਕ ਕੀਤਾ ਜਾ ਸਕਦਾ ਤੇ ਸਾਡੀ ਮਿਹਰ ਕਿਵੇਂ ਗਲਤ ਹੋ ਸਕਦੇ ਨੇ ਜੀ ਦੀ ਪਾਣੀ ਗੱਲ ਕਰਦੇ ਪਏ ਉਹ ਕਦ ਬੰਦੇ ਇਕੱਠੇ ਹੋਏ ਆ ਡਾਕਟਰ ਵਿਨੋਦ ਸਪੋਸ ਇੱਥੇ ਕਦੇ ਕਾਲ ਕੀ ਹੋਈ ਸੀ ਉਹ ਕਹਿੰਦੇ ਸੀ ਸ਼ਾਖਾ ਵਾਲੇ ਬੰਦੇ ਵਿਰੋਧ ਕਰਦੇ ਪਏ ਜਿੱਥੇ ਟੈਂਕੀ ਤੁਸੀਂ ਲਗਾਉਣਾ ਚਾਹਦੇ ਹੋ ਉਹ ਐਚਐਸਆਰ ਕੰਪਨੀ ਲਗਾਉਣਾ ਚਾਹੁੰਦੀ ਥੇ ਕੇਦਰ ਲੇਕਿਨ ਉਹ ਫਿਰ ਜਗਾ ਉਹ ਫਿਰ ਐਨਜੀਟੀ ਅnder ਆੜਾ ਮਾਮਲਾ ਵੀ ਚੱਲਾ ਗਿਆ ਤੇ ਪੇੜ ਕੱਟਨੇ ਪਊਗੇ ਕਪੂਰ ਸਾਹਿਬ ਦੀ ਜੀ ਦੀ ਅੰਦੀ ਤੁਸੀਂ ਗੱਲ ਕਰਦੇ ਉਹ ਇੱਕ ਮੁਹੱਲਾ ਨਿਵਾਸੀ ਤੁਸੀਂ ਅਗਰ ਅੱਜ ਦੇ ਅੱਜ ਦੇ ਮੈਂ ਭਾਜਪਾ ਇੱਕ ਮੈਂ ਤੁਹਾਨੂੰ ਮੈਂ ਉਹਨਾਂ ਨਾਲ ਮੈਂ ਮੈਂ ਉਸ ਹਲਕੇ ਦਾ ਸੇਵਾਦਾਰ ਹਾਂ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਇਹ ਦੱਸਣਾ ਚਾਹਣਾ ਬਈ ਭਾਜਪਾ ਸਾਡੇ ਨਾਲ ਕਿਵੇਂ ਨੀਅਤ ਤੇ ਸ਼ੱਕ ਕਰ ਸਕਦੀ ਹੈ ਸਾਡੀ ਸਾਡੇ ਮੇਹਰ ਉਹਨਾਂ ਦੇ ਪ੍ਰਤੀ ਵੀ ਉਹ ਜਿਹੇ ਕੰਮ ਕਰ ਰਿਹਾ ਸਾਡੇ ਪ੍ਰਤੀ ਵੀ ਉਹ ਜਿਹੇ ਕੰਮ ਕਰ ਰਿਹਾ ਫੇਰ ਉਹਨਾਂ ਦੀ ਨੀਅਤ ਦੇ ਉੱਤੇ ਕਿਉਂ ਸ਼ੱਕ ਕੀਤਾ ਜਾ ਰਿਹਾ ਸਾਡੇ ਕੰਮ ਦੇਖੋ ਤੁਹਾਡੇ ਕੰਮ 'ਤੇ ਸ਼ੱਕ ਨਹੀਂ ਸੰਟੇ ਲਗੇ ਨਾ ਨਾ ਕੋਈ ਸ਼ੱਕ ਨਹੀਂ ਹੈ ਕਿਸੇ ਵੀ ਹਲਕੇ ਦੀ ਲਾਓ ਸ਼ੀਤੀ ਪਾਉ ਦੇ ਟੈਂਕੀ ਦਾ ਮਸਲਾ ਵੀ ਟੈਂਕੀ ਦਾ ਮੇਰੀ ਮੇਰੀ ਬੇਨਤੀ ਸੁਣ ਲਿਓ ਕਟਨੇ ਬੇਟ ਕਟਨੇ ਜੁੜੀ ਜਾਂ ਪੇਡ ਬਿਲਕੁਲੀ ਇੱਕ ਪੇਡ ਵੀ ਨਹੀਂ ਕਟਿਆ ਜਾਊਗਾ ਮੈਂ ਤੁਹਾਡੇ ਆ ਸਾਰੀ ਪ੍ਰੈਸ ਦੀ ਅੱਜ ਵਿੱਚ ਕਹਿ ਰਿਹਾ ਪਰ ਇਹ ਨਹੀਂ ਹੈਗਾ ਵੀ ਆਟਾ ਗੁੰਦੀ ਹਲਦੀ ਕਿਉਂ ਉਹ ਉਹ ਮਿਸਾਲ ਭਾਜਪਾ ਦੀ ਨਹੀਂ ਚੱਲੂਗੀ ਇਸ ਕੰਮ ਦੇ ਵਿੱਚ ਭਾਜਪਾ ਜਿਹੜਾ ਕੰਮਾਂ ਲੁਧਿਆਣੇ ਦਾ ਵਿਕਾਸ ਕਰਨਾ ਸਾਡੀ ਮੈਂ ਪਹਿਲਾਂ ਜਿਵੇਂ ਕਿਹਾ ਵਾ ਨੀਅਤ ਤੇ ਨੀਤੀ ਦੇ ਉੱਤੇ ਵਿੱਚ ਕੋਈ ਸ਼ੱਕ ਨਾ ਕਰੇ ਪਰ ਅੱਗੇ ਚੱਲ ਜਨ ਸਹਿਮਤ ਹੁ ਜਾਣਦੇ ਆ ਅੱਜ ਦੇ ਜੋ ਵੀ ਅੱਜ ਇਸ਼ੂ ਹੋਇਆ ਉਹਨੂੰ ਆਪਾਂ ਇੱਕ ਪੋਲਿਟੀਕਲ ਪ੍ਰੋਪਗੈਂਡਾ ਮੰਨ ਸਕਦੇ ਆ ਕਿਉਂਕਿ ਭਾਜਪਾ ਦੇ ਚਲ ਨਹੀਂ ਹੈ ਹੀ ਆ ਉਹ ਹਾਂਜੀ ਉਹ ਇੱਕ ਪੋਲਿਟੀਕਲ ਪ੍ਰੋਪਗੈਂਡਾ ਉਹਨੂੰ ਆਪਾਂ ਮੰਨ ਲੈਂਦੇ ਆ ਲੇਕਿਨ ਪੂਰੇ ਪੰਜਾਬ ਦੇ ਵਿੱਚ ਆਪਦਾ ਵਿਰੋਧ ਹੋ ਰਿਹਾ ਉਹਦਾ ਕੀ ਰੀਜ਼ਨ ਆ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਕੋਈ ਵੀ ਤੁਹਾਨੂੰ ਹਾਂਜੀ ਕਿਸ ਚੀਜ਼ ਦਾ ਬਤੋ ਹਜ਼ੂਰ ਲਾਈਟ ਪੂਲਿੰਗ ਪਾਲਿਸੀ ਬਾਰੇ ਫਿਰ ਸਰ ਤੁਸੀਂ ਅਵੇਰ ਨਹੀਂ ਹੋ ਜਾ ਤੁਸੀਂ ਸਰ ਵੇਰ ਦੀ ਗੱਲ ਨਹੀਂ ਮੈਂ ਤਾਂ ਪੈਸਾ ਬਾਰੇ ਤੁਸੀਂ ਕੋਈ ਡਾਕੂਮੈਂਟ 97 ਨੈਗੇਟਿਵ ਤੁਸੀਂ ਸਾਨੂੰ ਆਪਣਾ ਸਵਾਲ ਹੀ ਨਹੀਂ ਪੂਰਾ ਦੱਸਿਆ ਸੀ ਕਿਉਂ ਤੁਹਾਡੇ ਮੁੱਦੇ ਤੇ ਪਹਿਲਾਂ ਪਸ ਮੁੱਦੇ ਤੇ ਗੱਲ ਕਰ ਲਈਏ ਚੰਗੀ ਗੱਲ ਇੱਕ ਸਵਾਲ ਅੱਜ ਤੁਹਾਡੇ ਕਾਉਂਸਲਰ ਦੇ ਪਤੀ ਨੇ ਫਾਇਰ ਪੋਸਟ ਬਾਈ ਉਦੋਂ ਬਾਅਦ ਉਹਦਾ ਕੰਮ ਹੋਇਆ ਇੱਕ ਆਮ ਆਦਮੀ ਪਾਰਟੀ ਦੇ ਕੌਂਸਲਰ ਦੇ ਜੇ ਉਹ ਨਹੀਂ ਪੋਸਟ ਪਾਉਣੀ ਪੈ ਜੇ ਫਾਇਦਾ ਕੀ ਇਹਦੇ ਬਾਰੇ ਕੀ ਕਹਿਣਾ ਚਾਹੋ ਤੁਸੀਂ ਦੱਸ ਦਿਓ ਅੱਜ ਮਨੀਸ਼ਾ ਥੋੜੇ ਪਿੱਛੇ ਖੜੇ ਨੇ ਬੜਾ ਉਹ ਹੋਇਆ ਦੇਖ ਕੇ ਵੀ ਜੇ ਇਹਨਾਂ ਨੂੰ ਪੋਸਟਾਂ ਪਾਉਣੀਆਂ ਪੈ ਰਹੀਆਂ ਨੇ ਆਮ ਬੰਦੇ ਦਾ ਕੰਮ ਕਿਵੇਂ ਉਹ ਕਰ ਸਕਦਾ ਖੜੇ ਹੋ ਗਏ ਤੁਹਾਡੇ ਕੋਲ ਦੇਖੋ ਕਈ ਵਾਰ ਜਝਵਾਤੀਆਂ ਕਿ ਉਹ ਸਾਡੇ ਸਰੀਰ ਦਾ ਅੰਗ ਦਾ ਜੇ ਉਹਨੂੰ ਕੋਈ ਹੈ ਜੇ ਉਹਨੂੰ ਨਹੀਂ ਹੈ ਗੋਗੀ ਅੱਜ ਵੀ ਸਾਡੇ ਸਰੀਰ ਦਾ ਅੰਗ ਆ ਗੋਗੀ ਕੋਈ ਸਾਡਾ ਦੇਖੋ ਗੱਲ ਸੁਣੋ ਮੇਰੀ ਜज्ਬਾਤੀ ਸਾਡੇ ਚ ਕੰਮ ਕਰਨ ਦਾ ਜੋਸ਼ ਆ ਇਹਨੂੰ ਦਾ ਜੋਸ਼ ਕਹਿੰਦੇ ਆ ਇਹਦੇ ਵਿੱਚ ਜੋਸ਼ ਨਾਲ ਕੋਈ ਬੰਦਾ ਹੋਣਾ ਜਜ਼ਬਾਤਾ ਜੀ ਅਨਮੋਲ ਗੜਮਾਨ ਜੀ ਨੇ ਅਸਤੀਫਾ ਦੇਣ ਦੀ ਗੱਲ ਕਰਨ ਦੀ ਸੀ ਸਪੀਸਾ ਹੋਣਾ ਜਜ਼ਬਾਤਾ ਜੀ ਮੈਡਮ ਅਨਮੋਲ ਗੜਮਾਨ ਜੀ ਨੇ ਅਸਤੀਫਾ ਦਿੱਤਾ ਸੀ ਗੱਲ ਚ ਚਲੋ ਐਕਸੈਪਟ ਨਹੀਂ ਕੀਤਾ ਦੇਖੋ ਅੱਜ ਆਪਾਂ ਜਿਹੜੇ ਮੁੱਦੇ ਤੇ ਬੈਠੇ ਆ ਤੁਸੀਂ ਉਹ ਮੁੱਦੇ ਲਈ ਇੱਕ ਲਾਗ ਆਪਾਂ ਤੁਹਾਡੇ ਨਾਲ ਕਰ ਸਕਦੇ ਤੁਸੀਂ ਅੱਜ ਜਿਹੜਾ ਸਾਡੇ ਮੇਰ ਸਾਹਿਬ ਨਾਲ ਜੋ ਭਾਜਪਾ ਨੇ ਇੱਕ ਮੋੜਾ ਬਣਾ ਕੇ ਅੱਜ ਉੱਥੇ ਘਨੌਣੀ ਹਰਕਤ ਕੀਤੀ ਆ ਉਹ ਗਲਤ ਆ ਉਹਦੀ ਅਸੀਂ ਨਿੰਦਿਆ ਕਰਦੇ ਆ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਹਰ ਐਮਐਲਏ ਹਰ ਲੁਧਿਆਣੇ ਦੇ ਮੇਰ ਅਸੀਂ ਸਾਰੇ ਹੀ ਲੁਧਿਆਣੇ ਦੇ ਵਿਕਾਸ ਲਈ 24 ਘੰਟੇ ਹਾਜ਼ਰ ਆ ਔਰ ਲੁਧਿਆਣੇ ਦੇ ਵਿਕਾਸ ਨੂੰ ਕਦੇ ਰੋਕਿਆ ਨਹੀਂ ਰਹਿਣ ਦਿੱਤਾ ਜਾਊਗਾ ਅਮ੍ਰਿਸ਼ਾ ਜੀ ਦੀ ਗੱਲ ਕੀਤੀ ਹੈ ਅਮ੍ਰਿਸ਼ਾ ਸਾਹਮਣੇ ਖੜੇ ਨੇ ਜਦੋਂ ਜਦੋਂ ਇਹਨਾਂ ਦਾ ਹੁਕਮ ਹੈ 1 ਮਿੰਟ ਚ ਪੁੱਛੋ ਅਮ੍ਰਿਸ਼ਾ ਜੀ ਉਹ ਬੱਚੋ ਜਰਾ ਇਹ ਕਰਨਾ ਕਿਉਂ ਪੈ ਗਿਆ ਓਹੋ ਯਾਰ ਮੈਂ ਹੀ ਜਿਵੇਂ ਪ੍ਰੈਸ਼ਰ ਸਾਹਿਬ ਨੇ ਕਿਹਾ ਕੋਈ ਜਜਵਾਦ ਚ ਆਪਾਂ ਤਾਂ ਜਦੋਂ ਵੀ ਕੋਈ ਗੱਲ ਹੁੰਦੀ ਹੈ ਨਾ ਜਦੋਂ ਫੋਨ ਆਉਂਦਾ ਹੈ ਤੇ 1 ਮਿੰਟ ਚ ਉਹ ਤਾਂ ਕਹਿੰਦਾ ਵੀ ਐਮਐਲਏ ਸਾਹਿਬ ਸਾਡੀ ਸੁਣਦੇ ਨੇ ਸਾਰੇ ਸੁਣਦੇ ਨੇ ਮੇਅਰ ਸਾਹਿਬ ਸੁਣਦੇ ਨੇ ਪਰ ਅਫਸਰ ਨਹੀਂ ਸੁਣਦੇ ਉਹ ਤਾਂ ਕਹਿੰਦਾ ਐਮਐਲਏ ਨਾਲ ਸਾਡੇ ਸਭ ਤੋਂ ਵਧੀਆ ਬੰਦੇ ਨੂੰ ਕਿਹਾ ਜਿਹੜਾ ਨਹੀਂ ਅਫਸਰ ਸੁਣੂ ਚਾਹੇ ਸਾਡਾ ਦਾ ਜੱਡੋ ਅਮਨੀਸ਼ਾ ਦਾ ਸਾਡੀ ਪਾਰਟੀ ਦਾ ਚਾਹੇ ਭਾਈਪਾ ਦਾ ਕਾਉਂਸਲਰ ਹੋਵੇ ਚਾਹੇ ਕਾਲੀ ਦਲ ਦਾ ਚਾਹੇ ਬੀਜੇਪੀ ਦਾ ਹਰ ਅਫਸਰ ਹਰ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਦੀ ਗੱਲ ਸੁਣੂਗਾ ਮੈਂ ਵੀ ਪ੍ਰੂਫ ਦੇ ਦਿੰਦਾ ਸਰ ਲੁਧਿਆਣਾ ਪੁਲਿਸ ਪਾਰਟੀ ਦੇ ਕੰਟਰੋਲ 'ਚ ਨਹੀਂ ਹੈਗਾ ਮੈਂ ਪ੍ਰੂਫ ਦੇ ਦਿੰਦਾ ਇਹ ਅੱਜ ਦਾ ਮੁੱਦਾ ਨਹੀਂਗਾ ਫੇਰ ਆਪਾਂ ਲੱਗ ਕਰ ਲਾਂਗੇ ਕੱਲ ਨੂੰ ਰੱਖ ਲਾਂਗੇ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਜੀ ਥੈਂਕ ਯੂ ਥੈਂਕ ਯੂ ਵੀਡੀਓ ਮੈਡਮ ਸੋਨਣਾ ਦੀ ਜਿਹੜੇ ਜਿਹੜਾ ਕੀ ਮੁੱਦਾ ਸੀ ਮੇਡਾ ਅੱਜ ਹਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਜਿੰਨੀ ਸਰੋਤੇ ਸੁਣ ਰਹੇ ਨੇ ਔਰ ਖਾਸ ਤੌਰ ਤੇ ਤਨਵਾਦ ਮੀਡੀਆਲੇ ਵੀਰਾਂ ਦਾ ਵੀ ਜਿਹੜੇ ਅੱਜ ਬਰਸਾਤ ਦੇ ਮੌਸਮ ਚ ਵੀ ਇੱਥੇ ਪਖ ਲੈਣ ਵਾਸਤੇ ਆਏ ਨੇ